ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ ਜੀ, ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਦੋਂ ਬੈਲ ਆਈਕਨ ਤੇ ਪ੍ਰੈਸ ਕਰੋਗੇ ਤਾਂ ਉਹ ਬਲੈਕ ਕਲਰ ਦੀ ਹੋ ਜੂਗੀ, ਉੱਥੇ ਟਿੱਕ ਲੱਗ ਜੂਗੀ। ਤੇ ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਬਣਾ ਰਹੇ ਹਾਂ ਅੱਜ ਬਚੇ ਖੁਚੇ ਕੱਪੜੇ। ਜਦੋਂ ਆਪਾਂ ਘਰੇ ਸਿਲਾਈ ਕਰਦੇ ਹਾਂ ਤੇ ਕੱਪੜਾ ਵਾਧੂ ਘਾਟੂ ਬਚ ਜਾਂਦਾ, ਉਹਦੇ ਆਪਾਂ ਨਾ ਝੋਲੇ ਬਣਾਵਾਂਗੇ ਖੇਤ ਰੋਟੀ ਲਿਜਾਣ ਵਾਸਤੇ। ਬਹੁਤ ਪ੍ਰੋਬਲਮ ਆਉਂਦੀ, ਬਸ ਮੇਰਾ ਟਾਈਮ ਨਹੀਂ ਲੱਗਦਾ ਸੀਗਾ। ਅੱਜ ਮੈਂ ਟਾਈਮ ਕੱਢ ਕੇ ਵਿੱਚੋਂ ਮੈਂ ਕਿਹਾ ਅੱਜ ਮੈਂ ਝੋਲੇ ਬਣਾਉਣੇ ਹੀ ਬਣਾਉਣੇ ਆ। ਤੇ ਇਸ ਲਈ ਆਪਾਂ ਇਹਦਾ ਆਹ ਮੀਟਰ ਕੱਪੜਾ ਜੀ ਬਚਿਆ ਵਾ, ਇਹਨੂੰ ਆਪਾਂ ਦੂਹਰਾ ਕਰ ਲਿਆ ਕੰਨੀ ਲੋਟ। ਇਸੇ ਤਰ੍ਹਾਂ ਹੀ ਇਹਨੂੰ ਦੂਹਰੇ ਨੂੰ ਇੱਥੇ ਸਕਰੋਲਾ ਮਾਰ ਕੇ ਆਪਾਂ ਤੇ ਸਾਈਡਾਂ ਤੇ ਆਹ ਬਲੈਕ ਕਲਰ ਦਾ ਆਪਣੇ ਕੋਲੇ ਕੱਪੜਾ ਬਚਿਆ ਵਾ, ਇਹਨੂੰ ਵੀ ਆਪਾਂ ਦੂਹਰੇ ਸਾਈਡਾਂ ਲਾ ਲਾਂਗੇ। ਇੱਕ ਝੋਲਾ ਮੈਂ ਬਣਾ ਚੁੱਕੀ ਹਾਂ ਆਹ, ਇਹਦੇ ਆਪਾਂ ਥੱਲੇ ਵਾਲੀ ਸਾਈਡ ਤੇ ਲਾਇਆ ਆਹ। ਇਹਦੇ ਨਾਲ ਨਾ ਜਦੋਂ ਆਪਾਂ ਥੱਲੇ ਵਾਲੀ ਸਾਈਡ ਤੇ ਆਵੇ ਇੱਥੇ ਇੰਨਾ ਤਾਂ 2-2.5 ਮੀਟਰ ਇੰਚ ਜਾਂ 2 ਇੰਚ ਦਾ ਆਪਾਂ ਪਾਵਾਂਗੇ ਵਿੱਚ ਟਾਕੀ, ਤਾਂ ਥੱਲੜੇ ਪਾਸੇ ਆਵੇ ਬਚਿਆ ਕੱਪੜਾ ਆਪਾਂ ਇਹ ਲਾਤਾ। ਤੇ ਇਹਦੇ ਵਿੱਚ ਫਿਰ ਐਂ ਜਦੋਂ ਚੀਜ਼ ਆਪਾਂ ਟਿਫਨ, ਕੈਨੀ, ਬੋਤਲ ਕੋਈ ਰੱਖਣੀ ਆ ਹਨਾ, ਤੇ ਫਿਰ ਵਧੀਆ ਇਹ ਰੱਖੀ ਜਾਂਦੀ ਆ। ਇਹ ਥੋੜ੍ਹਾ ਜਿਹਾ ਬਣ ਤਾਂ ਇਸ ਤਰ੍ਹਾਂ ਜਾਂਦਾ ਵਾ। ਜਦੋਂ ਆਵੇ ਮੈਂ ਹੁਣੇ ਬਣਾ ਕੇ ਹਟੀ, ਮੈਂ ਇੱਕ ਦੂਜਾ ਵੀ ਕੱਟ ਲਾਂ, ਨਾਲ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਾਂ। ਇਸ ਤਰ੍ਹਾਂ ਕਰਕੇ ਆਊਗਾ ਜੀ, ਕਿਉਂਕਿ ਇਹ ਥੋੜ੍ਹਾ ਜਿਹਾ ਸੁੱਚਾ ਕੱਪੜਾ ਵਾ ਤੇ ਸੁੱਚੇ ਕੱਪੜੇ ਦਾ ਹੀ ਹੰਢੂਗਾ ਹਨਾ। ਕਾਟਨ ਦਾ ਕੱਪੜਾ ਤੇ ਤੁੰਦ ਮੈਲ ਵੀ ਬਹਿ ਜੂਗੀ ਵਿੱਚ ਉਹਦੇ, ਤੇ ਉਹ ਵੀ ਨਿੱਖਰਨਾ ਵੀ ਨਹੀਂ ਧੋਤੇ ਤੋਂ, ਤੇ ਪਾਟ ਵੀ ਛੇਤੀ ਜਾਊਗਾ। ਕਈ ਵਾਰ ਕੋਈ ਤਿੱਖੀ ਚੀਜ਼ ਵੀ ਖੁੱਭ ਸਕਦੀ ਆ। ਵੀ ਕਾਟਨ ਤੁਹਾਨੂੰ ਪਤਾ ਹੀ ਆ ਥੋੜ੍ਹੀ ਜਿਹੀ ਹਨਾ ਪਿੱਸੜ ਜਿਹੀ ਹੁੰਦੀ ਆ। ਤੇ ਇਸੇ ਤਰ੍ਹਾਂ ਆਪਾਂ ਇਹਦੇ ਥੱਲੇ ਪਾਇਆ ਆਪਾਂ ਇੰਨਾ ਕੁ ਜੋੜ ਟਾਕੀ, ਤੇ ਇਹਦੀਆਂ ਤਣੀਆਂ ਇਸ ਤਰ੍ਹਾਂ ਲਾਈਆਂ ਆਪਾਂ ਪੂਰੇ ਸਕਰੋਲਾਂ ਦੇ ਦੇ ਕੇ, ਕਿ ਟੁੱਟੇ ਨਾ, ਪਾਟ ਭਾਵੇਂ ਜਾਵੇ ਪਰ ਉਧੜੇ ਨਾ ਕਿਸੇ ਪਾਸੇ। ਤੇ ਇਹਦੇ ਥੱਲੇ ਆਪਾਂ ਕੱਪੜਾ ਨਹੀਂ ਲਾਉਂਦੇ, ਇਹਨੂੰ ਆਪਾਂ ਦੂਹਰਾ ਹੀ ਐਂ ਇਸ ਤਰ੍ਹਾਂ ਕੱਟ ਲਾਂਗੇ ਐਂ ਕਰਕੇ। ਤੇ ਇਹਦੀਆਂ ਜਿਹੜੀਆਂ ਸਾਈਡਾਂ, ਇਹਦੀਆਂ ਆਪਾਂ ਸਾਈਡਾਂ ਤੇ ਕੱਪੜਾ ਲਾਵਾਂਗੇ। ਆਹ ਆਪਣੇ ਕੋਲੇ ਬਲੈਕ ਕੱਪੜਾ, ਤੇ ਇਹਦਾ ਆਪਾਂ ਜਾਣੀ ਕਿ ਇੱਥੋਂ ਨੀਚੇ ਵਾਲੀ ਸਾਈਡ ਤੋਂ ਇੱਥੋਂ ਆਪਾਂ ਇੰਚ ਕੁ ਜਿੰਨੀ ਕੁ ਆਪਾਂ ਦੇਣੀ ਆ, 2 ਇੰਚ ਜਾਂ ਕਿੰਨੀ ਇੰਚ ਟਾਕੀ ਲਾਉਣੀ ਆ, ਓਨਾ ਕੁ ਆਪਾਂ ਛੱਡਾਂਗੇ ਜੀ। ਜਿਵੇਂ ਇੱਥੇ ਹੈਗਾ, ਆਪਾਂ 3 ਕੁ ਇੰਚ ਕੱਪੜਾ ਚੌੜਾ ਰੱਖਾਂਗੇ। ਜਿਵੇਂ ਆਹ 3 ਇੰਚ ਆਪਾਂ ਕੱਪੜਾ ਚੌੜਾ ਕੱਟਿਆ ਜੀ, ਤੁਹਾਨੂੰ ਮੈਂ ਦੱਸਦਾ ਇੱਥੇ ਫਿਰ ਸਿਲਾਈ ਕਰਕੇ ਵੀ ਦੱਸਦੀ ਹਾਂ। 3 ਇੰਚ ਕੱਪੜਾ ਆਪਾਂ ਕੱਟਿਆ, ਜਾਣੀ ਕਿ 6 ਇੰਚ ਤੇ ਜਾ ਵੜੂਗਾ ਆਪਣਾ, 6 ਇੰਚ ਚੌੜਾ ਹੋ ਗਿਆ ਹਨਾ। ਤੇ ਇੱਧਰੋਂ 3 ਇੰਚ ਇੱਧਰੋਂ, ਇੱਧਰਲੀ ਸਾਈਡ ਤੋਂ ਤੇ 3 ਇੰਚ ਦੂਜੀ ਸਾਈਡ ਤੋਂ। ਇਹ ਇਸ ਤਰ੍ਹਾਂ ਹੀ ਕਰਕੇ ਇਹ ਆਪਣਾ ਚੌੜਾ ਬਣ ਜੂਗਾ। ਇਹ ਆਪਾਂ ਲਾਵਾਂਗੇ ਸਾਈਡਾਂ ਵਾਲੀ ਸਾਈਡ ਤੇ, ਉਹ ਲਾਇਆ ਸੀ ਥੱਲੇ। ਤੇ ਚਲੋ ਜੀ, ਆਪਾਂ ਕੱਟ ਕੇ ਚੱਲਦੇ ਹਾਂ ਮਸ਼ੀਨ ਤੇ, ਤੁਹਾਡਾ ਟਾਈਮ ਨਹੀਂ ਖਰਾਬ ਕਰਦੇ। ਤੇ ਇਸ ਤਰ੍ਹਾਂ ਭੈਣੋ ਤੁਸੀਂ ਵੀ ਹਨਾ, ਜਦੋਂ ਤੁਹਾਡੇ ਕੋਲ ਟਾਈਮ ਹੁੰਦਾ, ਕਈ ਵਾਰ ਆਪਣਾ ਟਾਈਮ ਨਹੀਂ ਪਾਸ ਹੁੰਦਾ, ਆਪਾਂ ਰੈਸਟ ਵੀ ਕਰ ਲੈਂਦੇ ਹਾਂ ਤੇ ਆਪਾਂ ਬਚੇ ਖੁਚੇ ਕੱਪੜਿਆਂ ਤੋਂ ਇਸ ਤਰ੍ਹਾਂ ਝੋਲੇ ਤਿਆਰ ਕਰ ਸਕਦੇ ਹਾਂ, ਬੈਗ, ਪਰਸ, ਕੁਛ ਵੀ ਤੁਸੀਂ ਦਿਮਾਗ ਲਗਾ ਕੇ ਬਣਾ ਸਕਦੇ ਆ। ਪਰ ਮੈਨੂੰ ਝੋਲਿਆਂ ਦੀ ਬਹੁਤ ਲੋੜ ਸੀ, ਕਿਉਂਕਿ ਖੇਤ ਰੋਟੀ ਜਾਂਦੀ ਹੈ, ਫਿਰ ਬਹੁਤ ਔਖਾ ਹੁੰਦਾ ਵਾ। ਤੁਸੀਂ ਚਾਰ ਪੰਜ ਝੋਲੇ ਤਾਂ ਜ਼ਰੂਰ ਬਣਾਇਆ ਕਰੋ। ਕਈ ਵਾਰ ਖੇਤ ਰਹਿ ਜਾਂਦਾ ਜਾਂ ਖੇਤ ਗਈ ਰੋਟੀ ਭਾਂਡਿਆਂ ਦੇ ਨਾਲ, ਸ਼ਾਮ ਨੂੰ ਵਾਪਸ ਭਾਂਡੇ ਆਉਂਦੇ ਆ ਹਨਾ, ਓਨਾ ਟਾਈਮ ਫਿਰ ਔਖਾ ਹੁੰਦਾ। ਲਿਫਾਫੇ ਜਾਂ ਜਿਹੜੇ ਆਪਣੇ ਜਿੰਕ ਜੁੰਕ ਵਗੈਰਾ ਵਾਲੇ ਝੋਲੇ ਹੁੰਦੇ ਆ, ਉਹ ਆਪਣੇ ਨਹੀਂ ਓਨੇ ਕਾਮਯਾਬ ਹੁੰਦੇਗੇ, ਕਿਉਂਕਿ ਉਹ ਭੀੜੇ ਹੁੰਦੇ ਆ ਤੇ ਉਹਨਾਂ 'ਚ ਚੀਜ਼ਾਂ ਨਹੀਂ ਪੈਂਦੀਆਂ ਗੀਆਂ। ਤੇ ਇਸ ਤਰ੍ਹਾਂ ਕਰਕੇ ਪਿਛਲੇ ਸਾਲ ਵੀ ਬਸ ਮੈਂ ਆਈਂ ਰਹਿ ਗਈ, ਮੈਂ ਝੋਲਾ ਬਣਾਊਂ, ਮੈਂ ਝੋਲਾ ਬਣਾਊਂ। ਅੱਗੇ ਮੇਰੇ ਮੰਮੀ ਨੇ ਬਣਾਉਣਾ ਤੇ ਮੈਂ ਕਹਿਣਾ ਐਵੇਂ ਮੰਮੀ ਟੱਕਰਾਂ ਮਾਰੀ ਜਾਂਦੀ ਰਹਿੰਦੀ, ਪਰ ਹੁਣ ਜਦੋਂ ਆਪਦੇ ਸਿਰ ਕਬੀਲਦਾਰੀ ਪੈਂਦੀ ਉਦੋਂ ਪਤਾ ਲੱਗਦਾ ਵਾ। ਮੇਰੀ ਮੰਮੀ ਹਜੇ ਵੀ ਬੈਠੇ ਨਾ, ਉਹਨਾਂ ਦੇ ਗੋਡੇ ਨਹੀਂ ਇੰਨੇ ਕੰਮ ਕਰਦੇ, ਪਰ ਫਿਰ ਵੀ ਬੈਠੇ ਉਹ ਕੁਛ ਨਾ ਕੁਛ ਐਂ ਕਰੀ ਜਾਂਦੇ ਰਹਿੰਦੇ ਆ। ਝੋਲੇ ਝੂਲੇ ਉਹਦੇ ਬਣਾ ਕੇ ਵਾਧੂ ਐਂ ਰੱਖੇ ਵੇ ਆ ਵੀ ਕਿਤੇ ਕੰਮ ਆ ਜਾਂਦੇ, ਕਿਉਂਕਿ ਮੇਰੇ ਡੈਡੀ ਬਾਪੂ ਜੀ ਦੀ ਆਦਤ, ਸੌਦਾ ਪੱਤਾ ਲੈਣ ਜਾਂਦੇ, ਉਹ ਘਰੋਂ ਝੋਲਾ ਲੈ ਕੇ ਜਾਂਦੇ ਆ। ਉਹ ਉਵੇਂ ਨਹੀਂ, ਮਤਲਬ ਕਿ ਉਹ ਉੱਥੋਂ ਨਹੀਂ ਲੈਂਦੇ, ਘਰੋਂ ਉਹਨਾਂ ਨੇ ਆਪਦਾ ਝੋਲਾ ਲੈ ਕੇ ਜਾਣਾ ਵਾ। ਤੇ ਹੁਣ ਪਤਾ ਲੱਗਦਾ ਜਦੋਂ ਆਪ ਨੂੰ ਸਿਲਾਈ ਕਰਨਾ ਪੈਂਦਾ ਵਾ, ਆਪਦੀ ਕਬੀਲਦਾਰੀ ਆਉਂਦੀ, ਫਿਰ ਪਤਾ ਲੱਗਦਾ ਵੀ ਕਿੱਦਾਂ ਲੋੜ ਪੈਂਦੀ ਜ਼ਿੰਦਗੀ ਦੇ ਵਿੱਚ। ਤੇ ਇਹਨੂੰ ਵੀ ਹੁਣ ਆਪਾਂ ਦੂਹਰਾ ਕਰਕੇ ਇੱਥੋਂ ਤੇ ਇੱਥੇ ਆਪਾਂ ਨਿਸ਼ਾਨੀ ਲਾ ਲੈਂਦੇ ਹਾਂ ਦੋਵੇਂ ਪਾਸੇ। ਇੱਥੋਂ ਆ ਕੇ ਆਪਾਂ ਇਹਦੇ ਵੀ ਇੱਥੇ ਉਹ ਕਰਨਾ ਵਾ, ਜੋੜ ਇੱਥੋਂ ਤੱਕ ਲਾਉਣਾ ਵਾ, ਥੱਲੇ ਤੱਕ ਨਹੀਂ ਜੋੜ ਜਾਊਗਾ ਜੀ, ਉੱਪਰ ਤੱਕ ਜਾਊਗਾ। ਫਿਰ ਇਹ ਇਸ ਤਰ੍ਹਾਂ ਹੀ ਕਰਕੇ ਚੌੜਾ ਹੋ ਜਾਊਗਾ। ਠੀਕ ਹੈ ਜੀ, ਚਲੋ ਜੀ ਆਪਾਂ ਚੱਲਦੇ ਹਾਂ ਮਸ਼ੀਨ ਤੇ। ਲਓ ਜੀ, ਆਪਾਂ ਆ ਗਏ ਹਾਂ ਮਸ਼ੀਨ ਤੇ। ਤੇ ਆਪਾਂ ਜਿਵੇਂ ਸਪੰਜ ਲਾ ਕੇ ਝੋਲੇ ਬਣਾਉਂਦੇ ਉਹਦੇ ਵਾਸਤੇ ਜਿਵੇਂ ਉਹ ਸਿਉਣਾ ਤਾਂ ਹੀ ਮਾਰਦੇ ਹੁੰਦੇ, ਸਪੰਜ ਅਟੈਚ ਹੋ ਜੇ ਨਾਲ ਤੇ ਥੱਲੇ ਇੱਕ ਕੱਪੜਾ ਲਾਉਂਦੇ ਨੇ ਆਪਣਾ ਦੂਹਰਾ ਕਰਕੇ ਇਹਦੀ ਮਜ਼ਬੂਤੀ ਹੋ ਜੇ। ਆਪਾਂ ਇਹ 'ਚ ਸਕਰੋਲਾਂ ਲਾ ਲੈਂਦੇ ਵਿਰਲੀਆਂ ਵਿਰਲੀਆਂ ਜੀ, ਵਿਰਲੀਆਂ ਵਿਰਲੀਆਂ ਤੁਸੀਂ ਸਿਉਣਾ ਮਾਰ ਲਿਓ ਤਾਂ ਕਿ ਵੀ ਕੱਪੜਾ ਕੱਲਾ ਕੱਲਾ ਨਾ ਹੋਵੇ। ਫਿਰ ਦੂਹਰਾ ਕੱਪੜਾ ਕੱਲਾ ਕੱਲਾ ਫਿਰਦਾ ਰਿਹਾ ਤਾਂ ਹੰਢੂਗਾ ਘੱਟ ਜੀ। ਤੁਸੀਂ ਬਸ ਬੇਕਾਰ ਰੀਲ ਨਾਲ ਦੀ ਹੋਈ ਤਾਂ ਨਾਲ ਦੀ, ਜੇ ਕੋਈ ਤੁਹਾਡੇ ਕੋਲੇ ਵਾਧੂ ਘਾਟੂ ਹੋਰ ਰੀਲ ਹੋਈ ਤਾਂ ਉਹ ਲਾ ਕੇ ਤੁਸੀਂ ਇਸ ਤਰ੍ਹਾਂ ਸਿਉਣਾ ਮਾਰ ਲਿਓ। ਪਹਿਲਾਂ ਬਾਅਦ 'ਚ ਮਾਰਨੀਆਂ ਔਖੀਆਂ, ਪਹਿਲਾਂ ਹੀ ਤੁਸੀਂ ਇਸ ਤਰ੍ਹਾਂ ਸਿਉਣਾ ਮਾਰ ਲਿਓ। ਆਪਾਂ ਵਿਰਲੀਆਂ ਵਿਰਲੀਆਂ ਸਿਉਣਾ ਮਾਰ ਲੈਂਦੇ, ਬਾਹਲੀਆਂ ਸੰਘਣੀਆਂ ਨਹੀਂ ਮਾਰਦੇ। ਇੱਕ ਤਾਂ ਛੇਤੀ ਬਣ ਜੂਗਾ, ਇੱਕ ਆਪਣੇ ਕਿਹੜਾ ਸਪੰਜ ਪਾਈ ਆ ਵਿੱਚ ਇਹਦੇ ਵੀ ਜਿਹੜਾ ਆਪਾਂ ਨੂੰ ਹੈਗਾ ਵੀ ਆਪਾਂ ਸੰਘਣੀਆਂ ਮਾਰਨੀਆਂ, ਸਪੰਜ ਪਾਟ ਜੂਗੀ। ਆਪਾਂ ਵਿਰਲੀਆਂ ਵਿਰਲੀਆਂ ਸਿਉਣਾ ਮਾਰ ਲੈਂਦੇ ਹਾਂ, ਜਾਂ ਤੁਸੀਂ ਡਿਜ਼ਾਈਨ ਬਣਾਉਣਾ, ਕੋਈ ਵੀ ਡਿਜ਼ਾਈਨ ਬਣਾ ਲਿਓ, ਇਹਦਾ ਡਿਜ਼ਾਈਨ ਵੀ ਸਿਉਣਾ ਦਾ ਬਣ ਜਾਂਦਾ।
ਸਿਉਣਾ ਮਾਰ ਕੇ ਜੀ ਫਿਰ ਤੁਹਾਨੂੰ ਦੱਸਦੇ ਗਾਂਹ ਕੀ ਕਰਦੀ ਮੈਂ। ਲਓ ਜੀ, ਆਪਾਂ ਸੈਂਟਰ ਤੇ ਟੱਕ ਇੱਥੇ ਲਾ ਲਿਆ, ਸੈਂਟਰ ਤੇ ਆਪਾਂ ਇੱਥੇ ਲਾ ਲਿਆ। ਇਹਨੂੰ ਆਪਾਂ ਦੋਵਾਂ ਨੂੰ ਜੋੜ ਦਾਂਗੇ ਜੀ, ਮਿਲਾ ਦਾਂਗੇ ਇੱਥੋਂ ਸੈਂਟਰ 'ਚ ਰੱਖ ਕੇ। ਇਸ ਤਰ੍ਹਾਂ ਤੁਸੀਂ ਸਿਲਾਈ ਲਾ ਲਿਓ। ਇਹ ਤੁਸੀਂ ਆਪਦੇ ਹਿਸਾਬ ਨਾਲ ਰੱਖ ਲਿਓ ਜਿੰਨੀ ਕੁ ਤੁਸੀਂ ਬੈਗ ਚੌੜਾ ਝੋਲਾ ਬਣਾਉਣਾ ਵਾ। ਇਹ ਸੈਂਟਰ 'ਚ ਲੱਗ ਗਿਆ। ਹੁਣ ਤੁਹਾਡੀ ਸਿੱਧ ਪੁੱਠ ਸਟਾਰਟ ਹੋਊਗੀ, ਪਹਿਲਾਂ ਨਹੀਂ ਸੀ ਜੀ, ਆਪਾਂ ਸਕਰੋਲਾ ਮਾਰ ਕੇ ਕਰ ਲਿਆ ਸੀ। ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਕਰਕੇ ਇੱਧਰ ਤਾਂਹ ਨੂੰ ਲੈ ਜਾਵਾਂਗੇ, ਸਿਲਾਈ ਨੂੰ ਇਸ ਨੂੰ ਤਾਂਹ ਨੂੰ ਮਾਰ ਕੇ ਲੈ ਜਾਵਾਂਗੇ ਇਸ ਸਿਲਾਈ ਨੂੰ। ਉੱਥੋਂ ਵੀ ਤੁਸੀਂ ਮੋੜਾ ਲਾ ਸਕਦੇ ਆ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਤਾਂਹ ਨੂੰ ਸਿਲਾਈ ਮਾਰ ਕੇ ਲੈ ਜਾਵਾਂਗੇ। ਹੁਣ ਸਿੱਧ ਪੁੱਠ ਦਾ ਧਿਆਨ ਰੱਖਣਾ ਪਊਗਾ। ਇਹ ਦੂਹਰਾ ਕੱਪੜਾ, ਇਹ ਵੀ ਕਾਲਾ ਵੀ ਜਿਹੜਾ ਆਪਾਂ ਨਾਲ ਅਟੈਚ ਕੀਤਾ, ਇਹ 'ਤੇ ਵੀ ਆਪਾਂ ਲਾ ਲਿਆ ਜੀ, ਉਹ ਸਿਉਣਾ ਲਾ ਲਿਆ ਮਜ਼ਬੂਤੀ ਬਣਾਉਣ ਵਾਸਤੇ। ਲਓ ਜੀ, ਆਪਾਂ ਇਹ ਸਿਉਣ ਲਾ ਲਈ। ਹੁਣ ਦੂਜੇ ਪਾਸੇ ਦੀ ਸਿਉਣ ਲਾ ਦਾਂਗੇ ਆਪਾਂ। ਇੱਧਰਲੇ ਪਾਸੇ ਦੀ ਬਲੈਕ ਉੱਪਰ ਰੱਖ ਕੇ ਆਹ ਪੱਟੀ ਸਿਲਾਈ ਲੱਗ ਗਈ ਜੀ। ਹੁਣ ਦੂਜੇ ਜੇ ਆਪਾਂ ਇੱਧਰੋਂ ਲੈ ਕੇ ਆਉਂਦੇ ਸੀ ਆਪਣਾ ਕੱਪੜਾ ਵਾਧੂ, ਆਪਾਂ ਵਾਧੂ ਘੱਟ ਜਿਹੜਾ ਹੋਇਆ ਤਾਂ ਜਾ ਕੇ ਕੱਟ ਦਾਂਗੇ। ਤੇ ਹੁਣ ਆਪਾਂ ਦੂਜੇ ਪਾਸੇ ਇੱਥੋਂ ਸਟਾਰਟ ਕਰਕੇ ਲੈ ਕੇ ਚੱਲਾਂਗੇ ਇਹਨੂੰ। ਫੇਰ ਪੱਕਾ ਕਰਨ ਵਾਸਤੇ ਦੁਬਾਰਾ ਤੁਸੀਂ ਫੇਰ ਇੱਥੋਂ ਸਟਾਰਟ ਕਰ ਸਕਦੇ ਹੋ। ਇਹਨੂੰ ਇੱਥੋਂ ਸਿਲਾਈ ਲਾ ਲਿਓ, ਥੋੜ੍ਹਾ ਜਿਹਾ ਲਾ ਲਿਓ ਟੱਕ, ਟੱਕ ਲਾ ਲਿਆ ਇੱਥੇ ਮੈਂ ਆਵੇ ਜੀ। ਹੁਣ ਆਪਾਂ ਥੱਲੜਾ ਕੱਪੜਾ ਇਹਨੂੰ ਐਂ ਕਰਕੇ ਸਿੱਧਾ ਤੇ ਇੱਥੋਂ ਆਪਾਂ ਸਿਲਾਈ ਲਿਜਾ ਕੇ ਤਾਂਹ ਲੈ ਜਾਵਾਂਗੇ, ਇਹਨੂੰ ਸਿਲਾਈ ਮਾਰ ਕੇ ਤਾਂਹ ਲੈ ਜਾਵਾਂਗੇ। ਇਹਨੂੰ ਸਾਰਾ ਇਸ ਤਰ੍ਹਾਂ ਕੰਪਲੀਟ ਕਰ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਦਾ ਕਰ ਲਾਂਗੇ। ਦੂਜੇ ਪਾਸੇ ਵੀ ਇਸੇ ਤਰ੍ਹਾਂ ਸਿਲਾਈ ਮਾਰ ਕੇ ਆਪਾਂ ਕੰਪਲੀਟ ਕਰ ਲਈਏ ਤੇ ਫਿਰ ਬਾਅਦ 'ਚ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਬਣਿਆ ਇਹ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਸਿਲਾਈ ਮਾਰ ਲਈ, ਇਹਦੀ ਚੁੰਡ ਬਣ ਗਈ ਹੈ ਇੱਥੋਂ। ਤੇ ਆਪਾਂ ਇੱਧਰਲੇ ਪਾਸੇ ਕਰਕੇ ਦਿਖਾਉਣੇ ਆ ਤੁਹਾਨੂੰ। ਇਹ ਸਿਉਣਾ ਦੂਹਰਾ ਕਰਕੇ ਆਪਾਂ ਤਾਂ ਮਾਰੀਆਂ ਜੀ, ਤੇ ਇਹਦੀਆਂ ਸਾਰੇ ਆਹ ਚੁੰਡਾਂ ਨਿਕਲ ਆਉਣਗੀਆਂ, ਇਸ ਤਰ੍ਹਾਂ ਇਹ ਬਣ ਜੂਗਾ ਜੀ। ਤੇ ਆ ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਮਾਰ ਲਈਏ, ਫਿਰ ਦਿਖਾਉਣੇ ਆ ਤੁਹਾਨੂੰ।
ਝੋਲਾ ਆਪਾਂ ਬਣਾ ਲਿਆ ਜੀ। ਹੁਣ ਆਪਾਂ ਬਣਾਉਣੀ ਆ ਤਣੀ। ਤਣੀ ਬਣਾਉਣ ਵਾਸਤੇ ਊਂ ਤਾਂ ਕੱਪੜਾ ਸਿੰਥੈਟਿਕ ਹੈ, ਬਲੈਕ ਕਲਰ ਦੀ ਆਪਾਂ ਤਣੀ ਲਾਵਾਂਗੇ, ਕਿਉਂਕਿ ਉਹ ਮੀਟਰ ਕੱਪੜਾ ਸੀ, ਆਪਾਂ ਫੋਲਡ ਕਰਕੇ ਝੋਲੇ 'ਚ ਹੀ ਲਾਤਾ। ਅਤੇ ਇਹਦੇ ਵਾਸਤੇ ਜੇ ਤੁਸੀਂ ਨਾਲਾ ਵੀ ਬਣਾਉਣੇ ਆ ਅਤੇ ਵੀ ਤੁਹਾਨੂੰ ਲੱਗਦਾ ਵੀ ਨਾਲਾ ਹਲਕਾ ਬਣੂਗਾ ਜਾਂ ਕਿਵੇਂ ਆ, ਇਹ ਆਪਾਂ ਝੋਲੇ ਨੂੰ ਤਣੀ ਲਾਉਣੀ ਆ, ਵੀ ਆਪਾਂ ਨੂੰ ਇਹ ਵੀ ਡਰ ਹੁੰਦਾ ਵੀ ਤਣੀ ਟੁੱਟ ਨਾ ਜਾਵੇ, ਹੈ ਨਾ, ਕਿਉਂਕਿ ਇਹ ਥੋੜ੍ਹਾ ਜਿਹਾ ਸਿੰਥੈਟਿਕ ਕੱਪੜਾ ਪਰ ਪਤਲੀ ਬਣਦੀ ਆ। ਇਹਦੇ ਵਾਸਤੇ ਤੁਸੀਂ ਐਂ ਇਸ ਤਰ੍ਹਾਂ ਜਾਂ ਇੱਦੋਂ ਵੀ ਬਰੀਕ ਜਾਂ ਵੀ ਆਪਦੀ ਨਾਲਾ ਜਾਂ ਤਣੀ ਦੇ ਹਿਸਾਬ ਨਾਲ ਤੁਸੀਂ ਕੱਪੜਾ ਵਿੱਚ ਰੱਖ ਕੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਬਣਾ ਲਿਓ ਜੀ। ਇਸ ਤਰ੍ਹਾਂ ਮਜ਼ਬੂਤੀ ਬਣਦੀ ਆ ਤਣੀ ਦੀ ਜਾਂ ਨਾਲੇ ਦੀ। ਇਸ ਤਰ੍ਹਾਂ ਕਰਕੇ ਵੀ ਬਣਾਇਆ ਜਾ ਸਕਦਾ ਵਾ, ਵਧੀਆ ਮਜ਼ਬੂਤ ਬਣ ਜੂਗਾ, ਟੁੱਟਦਾ ਨਹੀਂ ਫਿਰ ਇਹ, ਕਿਉਂਕਿ ਵਿਚਲਾ ਕੱਪੜਾ ਸਿੰਥੈਟਿਕ ਆ, ਸੁੱਚਾ ਹੈ ਤਾਂ ਇਹ ਵੀ ਕਾਟਨ ਨਹੀਂ ਗਾ, ਪਰ ਥੋੜ੍ਹਾ ਜਿਹਾ ਸਿੰਥੈਟਿਕ ਹੈ ਅਤੇ ਪਰ ਫਿਰ ਵੀ ਆਪਾਂ ਹੈ ਨਾ ਰੋਟੀ ਲੈ ਕੇ ਜਾਣੀ ਆ, ਭਾਰ ਜ਼ਿਆਦਾ ਹੋ ਜਾਂਦਾ ਅਤੇ ਵਿੱਚ ਤਾਂ ਕਰਕੇ ਆਪਾਂ ਇਹਦੀ ਮਜ਼ਬੂਤੀ ਵਾਸਤੇ ਵਿੱਚ ਕੱਪੜਾ ਦੇ ਲਿਆ। ਇਸ ਤਰ੍ਹਾਂ ਇਹ ਬਹੁਤ ਮਜ਼ਬੂਤ ਬਣ ਜਾਂਦੀ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾ ਲਿਆ ਕਰੋ ਵਾਧੂ ਘਾਟੂ ਕੱਪੜੇ ਦੇ ਉੱਤੋਂ। ਆਪਾਂ ਫਰੀ ਦੇ ਵਿੱਚ ਘਰੇ ਵਾਧੂ ਘਾਟੂ ਰੀਲਾਂ ਦੇ ਨਾਲ ਵਾਧੂ ਕੰਮ ਲੈ ਸਕਦੇ ਹਾਂ। ਪੁਰਾਣੇ ਸਮਿਆਂ ਦੇ ਵਿੱਚ ਐਂ ਕੀਤਾ ਜਾਂਦਾ ਸੀ ਜੀ, ਖਰਚ ਨਹੀਂ ਹੁੰਦਾ ਸੀ, ਤਾਂ ਵੀ ਲੋਕ ਵਧੀਆ ਸੁਖੀ ਰਹਿੰਦੇ ਸੀਗੇ, ਘਰੇ ਹੀ ਆਪਦਾ ਟਾਈਮ ਪਾਸ ਕਰ ਲੈਂਦੇ ਸੀ ਇਸ ਤਰ੍ਹਾਂ ਕਰਕੇ। ਹੁਣ ਆਪਾਂ ਸ਼ੋਸ਼ੇਬਾਜ਼ੀ 'ਚ ਬਾਹਲੇ ਪੈ ਗਏ ਵੀ ਵਧੀਆ ਚੀਜ਼ ਹੋਵੇ, ਬਾਜ਼ਾਰੂ ਚੀਜ਼ ਹੋਵੇ, ਜਿਵੇਂ ਹੁਣ ਅੰਬਾਨੀ ਅਡਾਨੀ ਆ। ਇੱਕ ਮੈਂ ਵੀਡੀਓ ਦੇਖੀ ਸੀਗੀ, ਆਪਣੀਆਂ ਰੇਹ ਵਾਲੀਆਂ ਬੋਰੀਆਂ ਦੇ ਝੋਲੇ ਬਣਾ ਕੇ ਵੇਚੀ ਜਾਂਦੇ ਆ। ਜਿਹੜੀ ਆਪਣੀ ਬੋਰੀ ਕੋਈ ਇੱਥੇ 5 ਰੁਪਈਏ ਦੀ ਨਹੀਂ ਲੈਂਦਾ ਅਤੇ ਉਹਨਾਂ ਦੇ ਝੋਲੇ 50-50 ਦੇ, 100-100 ਦੇ ਝੋਲੇ ਆਪਣੀਆਂ ਬੋਰੀਆਂ ਦੇ ਬਣਾ ਕੇ ਵੇਚੀ ਜਾਂਦੇ, ਰੇਹ ਵਾਲੀਆਂ ਬੋਰੀਆਂ ਦੇ। ਇਸ ਤਰ੍ਹਾਂ ਕਰਕੇ ਜੀ ਆਪਾਂ ਦੋਵੇਂ ਤਣੀਆਂ ਬਣਾ ਲਈਆਂ, ਹੁਣ ਆਪਾਂ ਲਾਉਣੇ ਆ ਇਹਦਾ। ਇਸ ਤਰ੍ਹਾਂ ਆਪਣਾ ਇਹ ਝੋਲਾ ਬਣ ਕੇ ਤਿਆਰ ਹੋ ਗਿਆ ਸਾਈਡਾਂ ਤੋਂ। ਹੁਣ ਇਹਦਾ ਪਹਿਲਾਂ ਤੁਸੀਂ ਇਸ ਤਰ੍ਹਾਂ ਸੈਂਟਰ ਇਸ ਤਰ੍ਹਾਂ ਕਰ ਲਿਓ ਜੀ। ਇਸ ਤਰ੍ਹਾਂ ਸੈਂਟਰ ਕਰਕੇ ਤੇ ਨਿਸ਼ਾਨੀ ਲਾ ਲਿਓ, ਚਾਕ ਨਾਲ, ਪੈਨ ਨਾਲ, ਕਾਸੇ ਨਾਲ ਵੀ ਲਾ ਲਿਓ। ਸੈਂਟਰ 'ਚ ਨਿਸ਼ਾਨੀ ਲਾਉਣ ਤੋਂ ਬਾਅਦ ਫਿਰ ਤੁਸੀਂ ਲਾ ਲਿਓ ਸਾਈਡਾਂ 'ਤੇ। ਇਸ ਤਰ੍ਹਾਂ ਰੱਖ ਕੇ ਜੀ ਇਹਤੇ ਸਿਲਾਈ ਲਾਉਣੀ ਹੈ। ਇਹ ਸਿਲਾਈ ਲਾ ਕੇ ਜਿਹੜੀ ਇਹਨੂੰ ਫੇਰ ਫੋਲਡ ਕਰ ਲਿਓ ਇਸ ਤਰ੍ਹਾਂ ਇਹਦੇ ਉੱਪਰ ਹੀ, ਫਿਰ ਮਜ਼ਬੂਤੀ ਨਾਲ ਬਣ ਜੂ, ਇੱਕੇ ਸਿਲਾਈ ਦੇ ਵਿੱਚ ਦੋਵੇਂ ਲੱਗ ਜਾਣਗੇ। ਇਸ ਤਰ੍ਹਾਂ ਸਿਲਾਈ ਲਾ ਲਾ ਕੇ ਤਣੀ ਮਜ਼ਬੂਤ ਕਰ ਲਿਓ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਆਪਣਾ ਹੋ ਗਿਆ ਝੋਲਾ ਰੈਡੀ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਆ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। Thank you for watching ਜੀ ਸਾਰਿਆਂ ਦਾ।